ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਦੇ ਖਾਲਸਾ ਸਾਜਣਾ ਦਿਵਸ ਦੇ ਮੌਕੇ ਤੇ ਸਮਰਪਿਤ ਪਿੰਡ ਗੱਟਾ ਬਾਦਸ਼ਾਹ ਦੇ ਸਮੂਹ ਨਗਰ ਪੰਚਾਇਤ ਅਤੇ ਨੌਜਵਾਨਾਂ ਵੱਲੋਂ ਜੋ ਬੂਟਿਆਂ ਦਾ ਜਿਹੜਾ ਲਾਉਣ ਦਾ ਕਾਰਜ ਸ਼ੁਰੂ, ਜਿਹੜਾ ਅਸੀਂ ਅੱਜ ਉਦਘਾਟਨ ਕਰਨ ਲੱਗੇ ਆ, ਤੇ ਅਸੀਂ ਬਾਹਰ ਵਾਲੀ ਦੇ ਰਕਬੇ ਤੋਂ ਲੈ ਕੇ ਸਭਰਾਵਾਂ ਦੇ ਰਕਬੇ ਤੱਕ ਪਿੰਡ ਗੱਟਾ ਬਾਦਸ਼ਾਹ ਦਾ ਜੋ ਵੀ ਮਤਲਬ ਅਸੀਂ ਅ, ਬੂਟੇ ਜਿਹੜੇ ਲਾਉਣ ਲੱਗੇ ਆ, ਤੇ ਉਹ ਖਾਲਸਾ ਦਿਵਸ ਦੇ ਸਾਜਣਾ ਦਿਵਸ ਦੇ ਬੂਟਿਆਂ ਦੀ ਆਰੰਭਤਾ ਕਰਨ ਲੱਗੇ ਆ। ਤੇ ਫਲਦਾਰ ਬੂਟੇ ਵੀ ਲਾਵਾਂਗੇ, ਜਿਹਦੇ ਵਿੱਚ ਦੂਜੇ ਵੀ ਸਾਰੇ ਬੂਟੇ, ਹਰ ਤਰ੍ਹਾਂ ਦੇ ਬੂਟੇ ਲਾ ਕੇ ਤੇ ਫਲਦਾਰ ਤੇ ਫੁੱਲਦਾਰ ਬੂਟੇ ਲਾ ਕੇ ਸੁੰਦਰ ਬਣਾਵਾਂਗੇ। ਅਤੇ ਜੋ ਕੁਦਰਤ ਦਾ ਨਿਯਮ, ਜੋ ਵੀ ਕੁਦਰਤ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ, ਤੇ ਉਸ ਨੂੰ ਸਮਰਪਿਤ ਸਾਰੇ ਭਰਾਵਾਂ ਵੱਲੋਂ ਯੋਗਦਾਨ ਪਾਇਆ ਗਿਆ ਵਾ। ਤੇ ਅਸੀਂ ਸਾਰੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਜਿੰਨੇ ਵੀ ਪਿੰਡਾਂ ਵਾਲੇ ਸਾਰੇ ਭਰਾ ਸਾਰੇ ਇਸੇ ਤਰ੍ਹਾਂ ਬੂਟੇ ਲਾ ਕੇ ਉਹਨਾਂ ਨੂੰ ਮੁੜ ਕੇ ਪਾਲਣ ਪੋਸ਼ਣ ਦਾ ਵੀ ਜਿਹੜਾ ਕੰਮ ਆਪਾਂ ਬਾਅਦ ਦੇ ਵਿੱਚ ਕਰਨਾ ਵਾ। ਤੇ ਬਾਕੀ ਨੌਜਵਾਨ ਪੀੜ੍ਹੀ ਨੂੰ ਇਹ ਸਾਰਿਆਂ ਨੂੰ ਖਾਲਸਾ ਪੰਥ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ।